ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਕੋਹੜਾ ਵਿਅਕਤੀ ਜੋ ਕਿ ਆਪਣੇ ਰੋਗ ਤੋਂ ਬੜਾ ਹੀ ਦੁਖੀ ਸੀ, ਦਿਨੇ ਰਾਤ ਤੜਫਦਾ ਹੀ ਰਹਿੰਦਾ ਸੀ। ਆਂਢ ਗੁਆਂਢ ਵਿੱਚ ਵੀ ਕਿਸੇ ਨੂੰ ਸੌਣ ਨਹੀਂ ਸੀ ਦਿੰਦਾ, ਕਿਉਂਕਿ ਹਾਏ ਹਾਏ ਦੀਆਂ ਆਵਾਜ਼ਾਂ ਲੋਕਾਂ ਨੂੰ ਪਰੇਸ਼ਾਨ ਕਰਦੀਆਂ ਸਨ। ਸਾਰਾ ਆਂਢ ਗੁਆਂਢ ਉਸ ਤੋਂ ਤੰਗ ਆਇਆ ਹੋਇਆ ਸੀ। ਉਸ ਦੇ ਜ਼ਖਮਾਂ ਵਿੱਚੋਂ ਖੂਨ ਹੀ ਸਿੰਮਦਾ ਰਹਿੰਦਾ ਸੀ। ਮੱਖੀਆਂ ਵੀ ਉਸ ਦੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਸਨ। ਸਰੀਰ ਵਿੱਚੋਂ ਹਰ ਵੇਲੇ ਇੱਕ ਗੰਦੀ ਬਦਬੂ ਆਉਂਦੀ ਸੀ। ਜਦੋਂ ਉਹ ਬੜਾ ਹੀ ਦੁਖੀ ਹੋਇਆ, ਉਸਨੇ ਵਿਚਾਰ ਕੀਤੀ ਕਿ ਐਸੇ ਜੀਵਨ ਨੂੰ ਧਿਕਾਰ ਹੈ, ਇਸ ਨਾਲੋਂ ਚੰਗਾ ਤਾਂ ਮੈਂ ਜਮਨਾ ਨਦੀ ਵਿੱਚ ਡੁੱਬ ਕੇ ਹੀ ਮਰ ਜਾਵਾਂ। ਇਹ ਸੋਚ ਕੇ ਉਹ ਜਮਨਾ ਨਦੀ ਵਿੱਚ ਡੁੱਬਣ ਵਾਸਤੇ ਤੁਰ ਪਿਆ ਅਤੇ ਨਦੀ ਵੱਲ ਜਾਂਦੇ ਨੂੰ ਉਸ ਨੂੰ ਵੇਖ ਕੇ ਕਿਸੇ ਨੇ ਅਚਾਨਕ ਹੀ ਪੁੱਛਿਆ, ਬਈ ਤੂੰ ਇੱਧਰ ਕਿੱਧਰ ਤੁਰਿਆ ਜਾ ਰਿਹਾ ਹੈ? ਕੋਹੜੇ ਨੇ ਆਖਿਆ ਕਿ ਮੈਂ ਕਿੱਥੇ ਜਾਣਾ ਹੈ, ਮੈਂ ਤਾਂ ਜਮਨਾ ਦਰਿਆ ਵਿੱਚ ਮੁਕਤ ਹੋਣ ਚੱਲਿਆ ਹਾਂ। ਸੁਣਨ ਵਾਲੇ ਨੇ ਕਿਹਾ, ਹੇ ਕੋਹੜੀ, ਇਸ ਤਰ੍ਹਾਂ ਆਤਮਘਾਤ ਕਰਨਾ ਚੰਗਾ ਨਹੀਂ। ਜੇ ਤੂੰ ਜਮਨਾ ਵਿੱਚ ਡੁੱਬ ਕੇ ਮਰੇਗਾ ਤਾਂ ਤੈਨੂੰ ਕੋਈ ਪਰਮ ਗਤੀ ਵੀ ਪ੍ਰਾਪਤ ਨਹੀਂ ਹੋਣੀ। ਇਹ ਸੁਣ ਕੇ ਕੋਹੜੀ ਨੇ ਕਿਹਾ ਕਿ ਮੈਨੂੰ ਪਰਮ ਗਤੀ ਮਿਲੇ ਜਾਂ ਨਾ, ਪਰ ਇਸ ਦੁੱਖ ਤੋਂ ਛੁਟਕਾਰਾ ਜ਼ਰੂਰ ਮਿਲ ਸਕਦਾ ਹੈ। ਇਹ ਸੁਣ ਕੇ ਉਸ ਵਿਅਕਤੀ ਨੇ ਕਿਹਾ, ਪਰ ਆਤਮਘਾਤ ਕਰਨਾ ਤਾਂ ਪਾਪ ਹੈ ਅਤੇ ਜੇ ਤੂੰ ਇਸ ਦੁੱਖ ਕਾਰਨ ਆਤਮਘਾਤ ਕਰਨ ਚੱਲਾ ਹੈ ਤਾਂ ਇਸ ਦੁੱਖ ਨੂੰ ਦੂਰ ਕਰਨ ਦਾ ਰਸਤਾ ਮੈਂ ਤੈਨੂੰ ਦਿਖਾਉਂਦਾ ਹਾਂ। ਤੂੰ ਭਗਤ ਕਬੀਰ ਦੇ ਘਰ ਜਾ, ਉੱਥੇ ਜਾ ਕੇ ਆਪਣੇ ਦੁੱਖ ਦਾ ਸਾਰਾ ਕਾਰਨ ਦੱਸ ਦੇਵੀਂ, ਤੇਰਾ ਸਾਰਾ ਦੁੱਖ ਭਗਤ ਕਬੀਰ ਜੀ ਦੂਰ ਕਰ ਦੇਣਗੇ। ਇਹ ਗੱਲ ਸੁਣ ਕੇ ਕੋਹੜਾ ਵਿਅਕਤੀ ਭਗਤ ਕਬੀਰ ਜੀ ਦੇ ਘਰ ਵੱਲ ਚੱਲ ਪਿਆ। ਸਹਿਜੇ ਸਹਿਜੇ ਉਹ ਕਬੀਰ ਜੀ ਦੇ ਘਰ ਆ ਪੁੱਜਾ, ਪਰ ਅੱਗੇ ਤਾਂ ਕਬੀਰ ਜੀ ਘਰ ਹੀ ਨਹੀਂ ਸਨ ਅਤੇ ਆਪਣੇ ਦੁੱਖ ਕਾਰਨ ਉਹ ਕਬੀਰ ਜੀ ਦੇ ਬੂਹੇ ਅੱਗੇ ਹੀ ਬਹਿ ਗਿਆ ਅਤੇ ਆਪਣੇ ਦੁੱਖ ਦੇ ਕਾਰਨ ਬਾਰ-ਬਾਰ ਉੱਚੀ-ਉੱਚੀ ਝਾਂਗਰਾਂ ਮਾਰਨ ਲੱਗਾ ਅਤੇ ਰੋਣ ਲੱਗਾ। ਉਸ ਦੀ ਆਵਾਜ਼ ਸੁਣ ਕੇ ਮਾਈ ਲੋਈ ਜੀ ਬਾਹਰ ਆਏ। ਜਦੋਂ ਮਾਈ ਲੋਈ ਜੀ ਨੇ ਕੋਹੜੇ ਨੂੰ ਵੇਖਿਆ ਅਤੇ ਆਖਿਆ, ਹੇ ਭਗਤਾ, ਤੂੰ ਕੀ ਚਾਹੁੰਦਾ ਹੈ? ਕੋਹੜੇ ਨੇ ਕਿਹਾ, ਮੈਂ ਕਬੀਰ ਜੀ ਦੇ ਦਰਸ਼ਨ ਕਰਨੇ ਹਨ। ਮਾਈ ਲੋਈ ਜੀ ਨੇ ਆਖਿਆ, ਕਬੀਰ ਜੀ ਤਾਂ ਘਰ ਹੀ ਨਹੀਂ ਹਨ। ਤਾਂ ਕੋਹੜਾ ਬੜਾ ਹੀ ਨਿਰਾਸ਼ ਹੋਇਆ। ਮਾਈ ਲੋਈ ਨੂੰ ਆਖਣ ਲੱਗਾ, ਮੈਂ ਤਾਂ ਦੁੱਖ ਨਾਲ ਬੜਾ ਦੁਖੀ ਹਾਂ। ਮੈਂ ਤਾਂ ਮਾਤਾ ਜੀ ਦਰਿਆ ਵਿੱਚ ਰੁੜਨ ਤੁਰਿਆ ਜਾਂਦਾ ਸਾਂ, ਪਰ ਮੈਨੂੰ ਇੱਕ ਆਦਮੀ ਨੇ ਭਗਤ ਕਬੀਰ ਜੀ ਦੇ ਘਰ ਵੱਲ ਘੱਲਿਆ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਕਿਹਾ ਕਿ ਉੱਥੇ ਤੇਰਾ ਦੁੱਖ ਦੂਰ ਹੋ ਜਾਵੇਗਾ, ਇਸ ਲਈ ਮੈਂ ਤਾਂ ਹੁਣ ਇੱਥੇ ਹੀ ਮਰ ਜਾਣਾ ਹੈ, ਪਰ ਮੈਨੂੰ ਨਿਸ਼ਚਾ ਹੈ ਕਿ ਮੇਰਾ ਦੁੱਖ ਇੱਥੋਂ ਹੀ ਦੂਰ ਹੋਵੇਗਾ।
ਇਹ ਗੱਲ ਸੁਣ ਕੇ ਮਾਈ ਲੋਈ ਨੂੰ ਉਸ ਉੱਤੇ ਬੜਾ ਹੀ ਤਰਸ ਆਇਆ। ਉਹਨਾਂ ਨੇ ਕੋਹੜੀ ਨੂੰ ਧੀਰਜ ਦਿੱਤਾ ਅਤੇ ਆਪਣੇ ਕੋਲ ਬਿਠਾ ਕੇ ਕਿਹਾ, ਭਗਤਾ, ਚੁੱਪ ਕਰਕੇ ਬੈਠ ਜਾ, ਕਿਸੇ ਤਰ੍ਹਾਂ ਦੀ ਵੀ ਆਵਾਜ਼ ਨਾ ਤੇਰੇ ਮੂੰਹ ਵਿੱਚੋਂ ਨਿਕਲੇ। ਇਹ ਸੁਣ ਕੇ ਕੋਹੜਾ ਚੁੱਪ ਕਰਕੇ ਬਹਿ ਗਿਆ ਤਾਂ ਮਾਈ ਲੋਈ ਜੀ ਉਸਦੇ ਪਾਸ ਅੱਖੀਆਂ ਬੰਦ ਕਰਕੇ ਬਹਿ ਗਏ ਅਤੇ ਆਪਣਾ ਧਿਆਨ ਈਸ਼ਵਰ ਪ੍ਰਾਇਮ ਵੱਲ ਇਕੱਤਰ ਕਰ ਲਿਆ, ਆਪਣੀਆਂ ਮਨ ਇੰਦਰੀਆਂ ਨੂੰ ਰੋਕ ਲਿਆ ਅਤੇ ਕਬੀਰ ਜੀ ਦੀ ਬਖਸ਼ੀ ਹੋਈ ਦਾ ਭੰਡਾਰਾ ਖੋਲ੍ਹ ਦਿੱਤਾ। ਕੋਹੜੇ ਨੂੰ ਕਹਿਣ ਲੱਗੇ, ਭਗਤਾ, ਰਾਮ ਨਾਮ ਦਾ ਸਿਮਰਨ ਕਰ ਅਤੇ ਮੂੰਹ ਤੋਂ ਰਾਮ ਕਹਿ। ਇਹ ਸੁਣ ਕੇ ਕੋਹੜਾ ਬੜਾ ਪ੍ਰਸੰਨ ਹੋਇਆ ਅਤੇ ਜਦੋਂ ਉਸਨੇ ਮਾਈ ਲੋਈ ਜੀ ਦੇ ਕਹਿਣ ਤੇ ਇੱਕ ਵਾਰੀ ਰਾਮ ਆਖਿਆ, ਰਾਮ ਕਹਿਣ ਦੇ ਨਾਲ ਹੀ ਉਹ ਜਿਸ ਦਰਦ ਕਰਕੇ ਤੜਫ ਰਿਹਾ ਸੀ ਉਸ ਦੀ ਉਹ ਦਰਦ ਖਤਮ ਹੋ ਗਈ। ਦੂਸਰੀ ਵਾਰ ਫੇਰ ਮਾਈ ਲੋਈ ਜੀ ਨੇ ਉਸ ਨੂੰ ਰਾਮ ਕਹਿਣ ਲਈ ਕਿਹਾ ਅਤੇ ਤੀਸਰੀ ਵਾਰ ਫੇਰ ਮਾਈ ਲੋਈ ਜੀ ਨੇ ਉਸ ਕੋਲੋਂ ਰਾਮ ਕਹਾਇਆ। 3 ਵਾਰ ਰਾਮ ਕਹਿਣ ਦੀ ਹੀ ਦੇਰ ਸੀ ਕਿ ਉਹ ਕੋਹੜਾ 9 ਬਾਰ 9 ਹੋ ਗਿਆ ਅਤੇ ਮਾਈ ਲੋਈ ਜੀ ਦੇ ਚਰਨਾਂ ਤੇ ਢਹਿ ਪਿਆ। ਪਰ ਹਲੇ ਵੀ ਉਹ ਰਾਮ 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 ਬੋਲਣੋਂ ਬੰਦ ਹੀ ਨਾ ਹੋਵੇ। ਇੰਜ ਲੱਗ ਰਿਹਾ ਸੀ ਉਸ ਦੀ ਰਾਮ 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 ਦੀ ਲਿਵ ਲੱਗ ਗਈ ਹੈ। ਮਾਈ ਲੋਈ ਨੇ ਮਸਤੀ ਤੋਂ ਉਤਰ ਕੇ ਕੀ ਵੇਖਿਆ ਕਿ ਕੋਹੜਾ ਸੋਨੇ ਵਰਗੀ ਦੇਹੀ ਬਣਾ ਕੇ ਬੈਠਾ ਹੋਇਆ ਹੈ ਅਤੇ ਰਾਮ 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 ਬੋਲਣੋਂ ਨਹੀਂ ਹਟਦਾ। ਤਾਂ ਮਾਈ ਲੋਈ ਨੇ ਆਖਿਆ, ਬਸ ਭਗਤਾ, ਉੱਚੀ ਉੱਚੀ ਰਾਮ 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 ਨਾ ਬੋਲ, ਹੁਣ ਇਸ ਰਾਮ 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 ਦੇ ਜਾਪ ਨੂੰ ਗੁਪਤ ਕਰ ਦੇ। ਇਹ ਰਾਮ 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 ਦਾ ਜਾਪ ਮੂੰਹ ਵਿੱਚ ਕਰਿਆ ਕਰ ਅਤੇ ਛੇਤੀ ਨਾਲ ਸਾਡੇ ਘਰ ਤੋਂ ਚਲਿਆ ਜਾ। ਇਹ ਗੱਲ ਕਿਸੇ ਨੂੰ ਬਾਹਰ ਜਾ ਕੇ ਨਾ ਦੱਸੀਂ ਕਿ ਮੈਂ ਕਬੀਰ ਜੀ ਦੇ ਘਰ ਤੋਂ ਰਾਜੀ ਹੋ ਕੇ ਆਇਆ ਹਾਂ। ਕੋਹੜਾ ਕਹਿਣ ਲੱਗਾ, ਮਾਤਾ ਜੀ, ਮੈਂ ਕਬੀਰ ਜੀ ਦੇ ਦਰਸ਼ਨ ਕੀਤੇ ਬਿਨਾਂ ਨਹੀਂ ਜਾਣਾ। ਮਾਈ ਲੋਈ ਜੀ ਨੇ ਆਖਿਆ, ਜੇ ਤੂੰ ਕਬੀਰ ਜੀ ਨੂੰ ਮਿਲਣਾ ਹੈ ਤਾਂ ਇਸ ਬਾਜ਼ਾਰ ਵਿੱਚ ਤੁਰਿਆ ਜਾ, ਤੈਨੂੰ ਕਬੀਰ ਜੀ ਮਿਲ ਪੈਣਗੇ। ਤਾਂ ਕੋਹੜਾ ਮਾਤਾ ਲੋਈ ਜੀ ਨੂੰ ਕਹਿਣ ਲੱਗਾ, ਮਾਤਾ ਜੀ, ਮੈਂ ਭਗਤ ਕਬੀਰ ਜੀ ਨੂੰ ਕਿਸ ਤਰ੍ਹਾਂ ਪਹਿਚਾਨਾਂਗਾ? ਤਾਂ ਮਾਤਾ ਲੋਈ ਜੀ ਨੇ ਆਖਿਆ ਕਿ ਮ੍ਰਿਤਕ ਦਾ ਸੰਸਕਾਰ ਕਰਕੇ ਬਹੁਤ ਸਾਰੇ ਲੋਕ ਤੁਰੇ ਆਉਂਦੇ ਹੋਣਗੇ ਅਤੇ ਸਾਰੇ ਲੋਕ ਆਪੋ ਵਿੱਚ ਦੀ ਗੱਲਾਂ ਕਰਦੇ ਤੁਰੇ ਆਉਣਗੇ, ਪਰ ਉਹਨਾਂ ਵਿੱਚੋਂ ਇੱਕ ਭਗਤ ਕਬੀਰ ਜੀ ਹੀ ਹੋਣਗੇ ਜੋ ਮੂੰਹ ਬੰਦ ਕਰਕੇ ਰਸਨਾ ਨਾਲ ਰਾਮ ਰਾਮ ਬੋਲਦੇ ਹੋਣਗੇ। ਇਹ ਪੱਕੀ ਨਿਸ਼ਾਨੀ ਹੈ। ਉਹ ਕੋਹੜਾ ਇਹ ਸੁਣ ਕੇ ਬਾਜ਼ਾਰ ਵੱਲ ਤੁਰ ਪਿਆ। ਥੋੜ੍ਹੀ ਦੂਰ ਗਿਆ ਤਾਂ ਬਹੁਤ ਸਾਰੇ ਲੋਕ ਉਸਨੇ ਤੁਰੇ ਆਉਂਦੇ ਵੇਖੇ, ਜੋ ਕਿ ਸੱਚਮੁੱਚ ਹੀ ਕਾਰ ਵਿਹਾਰ ਦੀਆਂ ਗੱਲਾਂ ਬਾਤਾਂ ਤੁਰੇ ਕਰਦੇ ਆ ਰਹੇ ਸਨ ਅਤੇ ਕਈ ਆਪੋ ਵਿੱਚ ਝਗੜਦੇ ਵੀ ਆਉਂਦੇ ਸਨ, ਪਰ ਇੱਕ ਭਗਤ ਕਬੀਰ ਜੀ ਇਕੱਲੇ ਰਾਮ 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 ਮੂੰਹ ਵਿੱਚ ਰਟਦੇ ਤੁਰੇ ਆਉਂਦੇ ਸਨ। ਕੋਹੜਾ ਕਬੀਰ ਜੀ ਨੂੰ ਪਛਾਣ ਕੇ ਉਹਨਾਂ ਦੇ ਚਰਨਾਂ ਤੇ ਡਿੱਗਾ ਅਤੇ ਹੁਣ ਉਹਨਾਂ ਦੇ ਚਰਨਾਂ ਨੂੰ ਹੀ ਨਾ ਛੱਡੇ। ਕਬੀਰ ਜੀ ਨੇ ਆਖਿਆ, ਬਸ ਪੁਰਖਾ, ਹੁਣ ਜਾ। ਕੋਹੜਾ ਆਖਣ ਲੱਗਾ, ਮੈਂ ਕਿੱਧਰ ਜਾਵਾਂ? ਮੈਨੂੰ ਤਾਂ ਤੁਸਾਂ ਮੋਏ ਨੂੰ ਜਿਵਾਇਆ ਹੈ, ਮੈਂ ਹੁਣ ਹੋਰ ਕਿਤੇ ਨਹੀਂ ਜਾਣਾ। ਤਾਂ ਕਬੀਰ ਜੀ ਨੇ ਸਾਰੀ ਵਾਰਤਾ ਕੋਹੜੇ ਤੋਂ ਪੁੱਛੀ ਅਤੇ ਕੋਹੜੇ ਨੇ ਆਪਣੀ ਸਾਰੀ ਵਾਰਤਾ ਵਿਸਥਾਰ ਪੂਰਵਕ ਕਬੀਰ ਜੀ ਨੂੰ ਮੁੱਢ ਤੋਂ ਲੈ ਕੇ ਅਖੀਰ ਤੱਕ ਸੁਣਾਈ। ਇਹ ਵੀ ਦੱਸ ਦਿੱਤਾ ਕਿ ਮਹਾਰਾਜ ਜੀ, ਮਾਤਾ ਜੀ ਨੇ ਕਿਸ ਤਰ੍ਹਾਂ 3 ਵਾਰੀ ਰਾਮ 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 ਕਹਾ ਕੇ ਮੇਰਾ ਸਾਰਾ ਰੋਗ ਦੂਰ ਕਰ ਦਿੱਤਾ। ਉਹਨਾਂ ਦੇ ਇੱਕ ਵਾਰੀ ਰਾਮ ਕਹਾਉਣ ਦੇ ਨਾਲ ਹੀ ਮੇਰਾ ਦੁੱਖ ਦੂਰ ਹੋ ਗਿਆ ਸੀ।
ਅਤੇ ਮੈਂ ਇਹ ਸਮਝਦਾ ਹਾਂ ਕਿ ਮੈਨੂੰ ਸਦਾ ਜਪਣ ਵਾਸਤੇ ਰਾਮ ਰਾਮ ਪੱਕਾ ਕਰਾਉਣ ਵਾਸਤੇ 2 ਵਾਰੀ ਉਹਨਾਂ ਨੇ ਮੇਰੇ ਕੋਲੋਂ ਹੋਰ ਰਾਮ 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 ਕਹਾਇਆ। ਕਬੀਰ ਜੀ ਇਹ ਗੱਲ ਸੁਣ ਕੇ ਬੜਾ ਹੀ ਨਾਰਾਜ਼ ਹੋਏ। ਉਸ ਕੋਹੜੇ ਨੂੰ ਆਖਣ ਲੱਗੇ, ਪੁਰਖਾ, ਹੁਣ ਤੂੰ ਘਰ ਨੂੰ ਜਾ, ਸਦਾ ਧਰਮ ਦੀ ਕਿਰਤ ਕਰਕੇ ਵੰਡ ਕੇ ਛਕਿਆ ਕਰ ਅਤੇ ਸਤ ਸੰਗ ਵੀ ਕਰਿਆ ਕਰ, ਅਤੇ ਜੋ ਵੀ ਤੂੰ ਧਰਮ ਦੀ ਕਿਰਤ ਕਰੇ ਉਸ ਵਿੱਚੋਂ ਦਸਵੰਧ ਵੀ ਦਿਆ ਕਰ ਅਤੇ ਝੂਠ ਬੋਲਣ ਦਾ ਤਿਆਗ ਵੀ ਤੂੰ ਕਰਨਾ ਹੈ। ਬੇਮੁਖ ਆਦਮੀਆਂ ਦੀ ਸੰਗਤ ਨਹੀਂ ਕਰਨੀ, ਈਸ਼ਵਰ ਨੂੰ ਹਰ ਸਮੇਂ ਚੇਤੇ ਰੱਖਣਾ ਹੈ। ਜਦੋਂ ਇਹ ਉਪਦੇਸ਼ ਕਬੀਰ ਜੀ ਨੇ ਉਸ ਨੂੰ ਦਿੱਤਾ ਤਾਂ ਉਹ ਕੋਹੜਾ ਕਬੀਰ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਤੁਰ ਗਿਆ ਅਤੇ ਕਬੀਰ ਜੀ ਸਹਿਜੇ ਸਹਿਜੇ ਘਰ ਨੂੰ ਆ ਗਏ। ਘਰ ਆਉਂਦਿਆਂ ਹੀ ਕਬੀਰ ਜੀ ਮਾਤਾ ਲੋਈ ਜੀ ਵੱਲ ਪਿੱਠ ਕਰਕੇ ਚੁੱਪਚਾਪ ਬਹਿ ਗਏ। ਜਦੋਂ ਮਾਤਾ ਲੋਈ ਜੀ ਉਹਨਾਂ ਨੂੰ ਮੱਥਾ ਟੇਕਣ ਆਏ ਤਾਂ ਕਬੀਰ ਜੀ ਨੇ ਮੂੰਹ ਦੂਸਰੇ ਪਾਸੇ ਕਰ ਲਿਆ। ਮਾਤਾ ਲੋਈ ਜੀ ਸੋਚਣ ਲੱਗੇ ਕਿ ਭਗਤ ਕਬੀਰ ਜੀ ਅੱਜ ਗੁੱਸੇ ਕਿਉਂ ਹੋ ਗਏ? ਮੈਂ ਤਾਂ ਅੱਜ ਚੰਗਾ ਕੰਮ ਕੀਤਾ ਹੈ, ਜਿਹੜਾ ਕੰਮ ਉਹਨਾਂ ਨੇ ਆਪ ਕਰਨਾ ਸੀ ਉਹ ਮੈਂ ਕਰ ਛੱਡਿਆ ਹੈ। ਇਹ ਸੋਚ ਕੇ ਉਹਨਾਂ ਨੇ ਭਗਤ ਕਬੀਰ ਜੀ ਨੂੰ ਆਪਣੀ ਨਾਰਾਜ਼ਗੀ ਦਾ ਕਾਰਨ ਪੁੱਛਿਆ ਤਾਂ ਭਗਤ ਕਬੀਰ ਜੀ ਨੇ ਕਿਹਾ, ਮੈਨੂੰ ਲੱਗਦਾ ਹੈ ਤੁਹਾਡਾ ਰਾਮ ਤੇ ਭਰੋਸਾ ਨਹੀਂ। ਤਾਂ ਮਾਤਾ ਲੋਈ ਜੀ ਨੇ ਕਿਹਾ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਮੇਰਾ ਰਾਮ ਤੇ ਭਰੋਸਾ ਨਹੀਂ? ਤਾਂ ਭਗਤ ਕਬੀਰ ਜੀ ਨੇ ਕਿਹਾ, ਮੈਂ ਜੇ ਕਿਹਾ ਹੈ ਇਹ ਬਿਲਕੁਲ ਸੱਚ ਹੈ। ਜੋ ਸਾਡੇ ਘਰ ਅੱਜ ਕੋਹੜਾ ਵਿਅਕਤੀ ਆਇਆ ਸੀ, ਤੂੰ ਉਸਦੇ ਕੋਲੋਂ 3 ਵਾਰੀ ਰਾਮ ਰਾਮ ਕਿਉਂ ਜਪਾਇਆ, ਜਦ ਕਿ ਰਾਮ ਦਾ ਨਾਮ ਇੱਕ ਵਾਰ ਹੀ ਕਹਾਣ ਨਾਲ ਮਨੁੱਖ ਦੀ 84 ਕੱਟੀ ਜਾਂਦੀ ਹੈ, ਪਰ ਤੂੰ ਉਸ ਦਾ ਕੋਹੜ ਹਟਾਉਣ ਲਈ 3 ਵਾਰ ਰਾਮ ਨਾਮ ਜਪਾਇਆ। ਇਹ ਤੁਸਾਂ ਗਲਤ ਕੀਤਾ ਹੈ। ਤੁਸਾਂ ਪਰਮੇਸ਼ਵਰ ਦੀ ਸ਼ਕਤੀ ਨੂੰ ਜਾਣਿਆ ਨਹੀਂ। ਰਾਮ ਨਾਮ ਇੱਕ ਵਾਰ ਹੀ ਕਾਫੀ ਸੀ, ਦੂਜੀ ਅਤੇ ਤੀਜੀ ਵਾਰ ਜਪਾਉਣ ਦੀ ਕੀ ਲੋੜ ਸੀ? ਰਾਮ ਦੇ ਨਾਮ ਵਿੱਚ ਇੰਨੀ ਸ਼ਕਤੀ ਹੈ ਕਿ ਇੱਕ ਵਾਰੀ ਹੀ ਕਹਾ ਬਹੁਤ ਹੁੰਦਾ ਹੈ। ਮਾਤਾ ਲੋਈ ਜੀ ਹੱਥ ਜੋੜ ਕੇ ਕਹਿਣ ਲੱਗੇ, ਸਵਾਮੀ ਜੀ, ਤੁਸਾਂ ਮੈਨੂੰ ਗਲਤ ਸਮਝਿਆ ਹੈ। ਸੱਚਾਈ ਤਾਂ ਇਹ ਹੈ, ਮੈਨੂੰ ਉਸ ਉੱਤੇ ਬੜਾ ਹੀ ਤਰਸ ਆਇਆ। ਜਦੋਂ ਮੈਂ ਉਸ ਕੋਲੋਂ ਪਹਿਲੀ ਵਾਰ ਰਾਮ ਨਾਮ ਜਪਾਇਆ ਤਾਂ ਉਸ ਦੇ ਮੰਦੇ ਕਰਮਾਂ ਦੀ ਸਜ਼ਾ ਨੂੰ ਕੱਟਿਆ, ਜਿਸ ਕਾਰਨ ਉਸ ਨੂੰ ਕੋਹੜ ਦੀ ਸਜ਼ਾ ਮਿਲੀ ਸੀ। ਅਤੇ ਜਦੋਂ ਉਸ ਦੇ ਸਾਰੇ ਮਾੜੇ ਕਰਮ ਕੱਟੇ ਗਏ, ਉਸ ਦੇ ਮਨ ਦੇ ਰੋਗ ਦੂਰ ਹੋ ਗਏ, ਤਾਂ ਦੂਸਰੀ ਵਾਰੀ ਰਾਮ ਜਪਾ ਕੇ ਮੈਂ ਉਸ ਦੇ ਤਨ ਦਾ ਰੋਗ ਦੂਰ ਕੀਤਾ ਅਤੇ ਉਸ ਦੀ ਸ਼ਰਧਾ ਵੇਖ ਕੇ ਤੀਸਰੀ ਵਾਰ ਰਾਮ ਨਾਮ ਜਪਾ ਕੇ ਮੈਂ ਉਸ ਦੇ ਆਤਮਿਕ ਰੋਗਾਂ ਨੂੰ ਵੀ ਦੂਰ ਕਰ ਦਿੱਤਾ, ਜਿਸ ਨਾਲ ਉਸ ਦਾ ਜਨਮ ਮਰਨ ਕੱਟਿਆ ਗਿਆ, ਉਸ ਦੀ ਕਲਿਆਣ ਕੀਤੀ। ਇਸ ਤਰ੍ਹਾਂ ਉਸ ਦੀ ਦੀਨ ਦੁਨੀਆ ਸਵਾਰਨ ਲਈ 3 ਵਾਰ ਰਾਮ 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 ਨਾਮ ਜਪਾਇਆ। ਇਹ ਸੁਣ ਕੇ ਭਗਤ ਕਬੀਰ ਜੀ ਦੀ ਨਾਰਾਜ਼ਗੀ ਦੂਰ ਹੋਈ ਅਤੇ ਉਹ ਪ੍ਰਸੰਨ ਹੋ ਗਏ ਅਤੇ ਕਿਹਾ, ਇਸੇ ਤਰ੍ਹਾਂ ਮੇਰੇ ਰਾਮ ਜੀ ਤੇ ਭਰੋਸਾ ਰੱਖਣਾ ਹੈ ਅਤੇ ਉਸ ਦੇ ਪਵਿੱਤਰ ਰਾਮ ਦੁਆਰਾ ਦੁਨੀਆ ਦੇ ਦੁੱਖ ਕੱਟਦੇ ਰਹੋ, ਕਿਉਂਕਿ ਮਨੁੱਖਤਾ ਦੀ ਸੇਵਾ ਕਰਨ ਨਾਲ ਰਾਮ ਜੀ ਬੜਾ ਪ੍ਰਸੰਨ ਹੁੰਦੇ ਹਨ। ਇਸੇ ਤਰ੍ਹਾਂ ਹੀ ਜਿਸ ਵੀ ਵਿਅਕਤੀ ਨੂੰ ਰੱਬ ਦੀ ਸ਼ਕਤੀ ਜਾਂ ਯਾਦ ਪ੍ਰਾਪਤ ਹੋ ਜਾਵੇ, ਉਸ ਦੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ, ਕਿਉਂਕਿ ਦੁਨੀਆ ਦੇ ਸਾਰੇ ਸੁੱਖ ਫਿੱਕੇ ਹਨ ਅਤੇ ਸਭ ਤੋਂ ਅਸਲੀ ਅਤੇ ਸੱਚਾ ਸੁੱਖ ਰੱਬ ਦੇ ਨਾਮ ਵਿੱਚ ਹੀ ਹੈ। ਜਿਸ ਨੂੰ ਇਹ ਨਾਮ ਵਿਸਰ ਜਾਂਦਾ ਹੈ ਅਤੇ ਸੈਂਕੜਾਂ ਵਿਸ਼ੇ ਵਿਕਾਰ ਅਤੇ ਰੋਗ ਉਸ ਵਿਅਕਤੀ ਨੂੰ ਆ ਚਿੰਬੜਦੇ ਹਨ, ਫਿਰ ਇਸ ਦੁਨੀਆ ਦੀ ਕੋਈ ਵਸਤੂ ਜਾਂ ਧਨ ਉਸ ਨੂੰ ਨਹੀਂ ਬਚਾ ਸਕਦਾ। ਅਤੇ ਇਸ ਦੇ ਉਲਟ ਜਿਸ ਨੂੰ ਵੀ ਇਹ ਸਮਝ ਪੈ ਜਾਵੇ ਤਾਂ ਫਿਰ ਉਸ ਲਈ ਰੱਬ ਦਾ ਨਾਮ ਹੀ ਅਸਲੀ ਜੀਵਨ ਅਤੇ ਅਸਲੀ ਸੁੱਖ ਬਣ ਜਾਂਦਾ ਹੈ। ਭਗਤ ਕਬੀਰ ਜੀ ਨੇ ਮਾਤਾ ਲੋਈ ਜੀ ਨਾਲ ਕੋਈ ਕ੍ਰੋਧ ਨਹੀਂ ਸੀ ਕੀਤਾ, ਉਹ ਤਾਂ ਰਾਮ ਨਾਮ ਦੀ ਮਹਿਮਾ ਦਰਸਾਉਣ ਲਈ ਇੱਕ ਕੌਤਕ ਰਚਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।